ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ Tringle Party Punjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਪੰਜਾਬ ਸਰਕਾਰ ਨੇ ਜੋ ਨਸ਼ਿਆਂ ਵਿਰੁੱਧ ਯੁੱਧ ਸ਼ੁਰੂ ਕੀਤਾ ਹੈ, ਜਿਹੜਾ ਕਿ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਜਿਹੜੀ ਕਿ ਅੱਜ ਤੋਂ 18 ਸਾਲਾਂ ਦੇ ਵਿੱਚ ਚਿੱਟੇ ਦਾ ਜੋ ਵਪਾਰ ਹੋ ਰਿਹਾ ਸੀ, ਹੁਣ ਤਾਂ ਇਹ ਕਹਿ ਸਕਦੇ ਹਾਂ ਵੀ ਪਾਣੀ ਸਿਰ ਉੱਤੋਂ ਦੀ ਲੰਘ ਚੁੱਕਾ ਸੀ। ਜਿਵੇਂ ਕਿ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਜੋ ਚਿੱਟੇ ਦੀ, ਨਸ਼ੇ ਦੀ ਤਸਕਰੀ ਕਰਦੇ ਹਨ, ਉਹਨਾਂ ਦੇ ਘਰ ਬਲਡੋਜ਼ਰ ਦੇ ਨਾਲ ਢਾਏ ਜਾ ਰਹੇ ਹਨ। ਕੀ ਇਹ ਸਹੀ ਹੈ ਜਾਂ ਗਲਤ ਆ, ਇਹ ਤਾਂ ਲੋਕ ਹੀ ਦੱਸ ਸਕਦੇ ਆ, ਕਿਉਂਕਿ ਪਰਿਵਾਰ ਵਿੱਚ ਜੇ ਕੋਈ ਚਿੱਟੇ ਦਾ ਧੰਦਾ ਕਰਦਾ, ਚਿੱਟਾ ਵੇਚਦਾ ਹੈ, ਫੜਿਆ ਜਾਂਦਾ ਹੈ, ਉਹਦੇ ਪਿੱਛੇ ਉਹਦਾ ਪਰਿਵਾਰ ਹੈ। ਉਹਦੇ ਪਰਿਵਾਰ ਦਾ ਤਾਂ ਕੋਈ ਦੋਸ਼ ਵੀ ਨਹੀਂ ਹੁੰਦਾ, ਲੇਕਿਨ ਘਰ ਢਾਇਆ ਜਾਂਦਾ ਹੈ। ਉਹਦੇ ਵਿੱਚ ਪਰਿਵਾਰ ਦੇ ਲਈ ਪ੍ਰੋਬਲਮਾਂ ਆਉਂਦੀਆਂ ਹਨ, ਕਿਉਂਕਿ ਬੱਚੇ ਵੀ ਹੁੰਦੇ ਹਨ, ਬਜ਼ੁਰਗ ਮਾਤਾ ਪਿਤਾ ਵੀ ਹੁੰਦੇ ਹਨ, ਭੈਣ ਭਰਾ ਵੀ ਹੁੰਦੇ ਹਨ, ਕਈ ਵਾਰ ਤਾਂ ਦਾਦਾ ਦਾਦੀ ਵੀ ਹੁੰਦੇ ਹਨ। ਉਹਨਾਂ ਦੇ ਘਰ ਢਾਏ ਜਾ ਰਹੇ ਹਨ, ਲੇਕਿਨ ਗਲਤੀ ਇੱਕ ਬੰਦਾ ਕਰਦਾ, ਕਸੂਰ ਇੱਕ ਦਾ ਹੁੰਦਾ, ਭੁਗਤਣੀ ਪੂਰੇ ਪਰਿਵਾਰ ਨੂੰ ਪੈ ਜਾਂਦੀ ਹੈ। ਇਹਦੇ ਵਿੱਚ ਸਭ ਤੋਂ ਵੱਡਾ ਜੋ ਨੁਕਸ ਹੈ, ਕਿਉਂਕਿ ਅਗਰ ਸਾਡੇ ਪੰਜਾਬ ਦੇ ਰਾਜਨੀਤਿਕ ਨੇਤਾ ਜਿਨ੍ਹਾਂ ਨੇ ਸੱਤਾ ਦਾ ਸੁੱਖ ਮਾਣਿਆ, ਚਾਹੇ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਬੀਜੇਪੀ, ਕਾਂਗਰਸ ਪਾਰਟੀ ਜਾਂ ਹੋਰ ਵੀ ਜੋ ਐਮਐਲਏ ਐਮਪੀ ਬਣੇ ਆ, ਸਰਕਾਰ ਨੇ ਸੱਤਾ ਦਾ ਸੁੱਖ ਮਾਣਿਆ। ਜੇ ਅਗਰ ਇਹ ਪੰਜਾਬ ਦੇ ਲੋਕਾਂ ਲਈ ਸੁਹਿਰਦ ਹੁੰਦੇ, ਉਹਨਾਂ ਲਈ ਨੌਕਰੀਆਂ ਦਾ ਪ੍ਰਬੰਧ ਕਰਦੇ, ਮਹਿੰਗਾਈ ਨੂੰ ਘਟਾਉਣ ਦੀ ਗੱਲ ਕਰਦੇ, ਜਿਵੇਂ ਕਿ ਹੁਣ ਜੀਐਸਟੀ ਵਧਾਈ ਜਾ ਰਹੀ ਆ, ਉਹਨੂੰ ਘਟਾਉਣ ਦੀ ਗੱਲ ਕਰਦੇ, ਤਾਂ ਅੱਜ ਪੰਜਾਬ ਦੇ ਲੋਕਾਂ ਦੇ ਇਹ ਹਾਲਾਤ ਨਾ ਬਣਦੇ, ਕਿਉਂਕਿ ਮਰਨ ਵਾਲੇ ਵੀ ਪੰਜਾਬੀ ਹਨ, ਮਾਰਨ ਵਾਲੇ ਵੀ ਪੰਜਾਬੀ ਹਨ, ਜਿਹੜੇ ਹੁਣ ਮਰਵਾਉਣ ਵਾਲੇ ਉਹ ਵੀ ਪੰਜਾਬੀ ਹਨ। ਏਦੂੰ ਵੱਡੀ ਕੀ ਤਰਾਸਦੀ ਹੋ ਸਕਦੀ ਹੈ ਪੰਜਾਬ ਦੀ? ਹੁਣ ਯੁੱਧ ਤਾਂ ਦੋ ਦੇਸ਼ਾਂ ਵਿਚਕਾਰ ਲੜੇ ਜਾਂਦੇ ਹਨ, ਜਿਵੇਂ ਕਿ ਆਪਣੇ ਦੇਸ਼ ਨੇ ਪਾਕਿਸਤਾਨ ਨਾਲ ਯੁੱਧ ਲੜਿਆ ਜਾਂ ਚਾਈਨਾ ਨਾਲ ਲੜਿਆ ਜਾਂ ਰੂਸ ਅਤੇ ਯੂਕਰੇਨ ਦਾ ਆਪਸ ਵਿੱਚ ਯੁੱਧ ਹੋ ਰਿਹਾ ਹੈਗਾ, ਉਹਨੂੰ ਆਪਾਂ ਕਹਿ ਸਕਦੇ ਹਾਂ ਵੀ ਯੁੱਧ ਹੋ ਰਿਹਾ ਹੈ। ਹੁਣ ਆਪਣੇ ਹੀ ਲੋਕ ਹੈ ਜਿਨ੍ਹਾਂ ਕੋਲੇ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ, ਰੁਜ਼ਗਾਰ ਨਹੀਂ ਹੈਗਾ, ਕੰਮ ਨਹੀਂ ਚੱਲਦੇ, ਕੋਈ ਧੰਦਾ ਨਹੀਂ ਚੱਲਦਾ। ਜਿਵੇਂ ਕਿ ਵਿਹਲਾ ਮਨ ਦਾ ਸ਼ੈਤਾਨ, ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ ਹੈਗਾ। ਇਹਦੇ ਵਿੱਚ ਕੁੱਲ ਮਿਲਾ ਕੇ ਅਸੀਂ ਗੱਲ ਕਰੀਏ, ਸਭ ਤੋਂ ਵੱਡਾ ਇਹਦੇ ਵਿੱਚ ਸਰਕਾਰਾਂ ਦਾ ਰੋਲ ਹੁੰਦਾ ਹੈਗਾ, ਕਿਉਂਕਿ ਸਰਕਾਰਾਂ ਚਾਹੁਣ ਤਾਂ ਹਰ ਇੱਕ ਨੂੰ ਘਰ ਬਣਾ ਕੇ ਵੀ ਦੇ ਸਕਦੀਆਂ ਹਨ, ਹਰ ਇੱਕ ਨੂੰ ਨੌਕਰੀ ਦਾ ਪ੍ਰਬੰਧ ਵੀ ਕਰਕੇ ਦੇ ਸਕਦੀਆਂ ਹਨ, ਕਿਸਾਨਾਂ ਦਾ ਕਰਜ਼ਾ ਮਾਫ ਵੀ ਕਰ ਸਕਦੀਆਂ ਹਨ। ਪਰ ਸਰਕਾਰਾਂ ਦੇ ਮਨ ਦੇ ਵਿੱਚ ਲੋਕਾਂ ਪ੍ਰਤੀ ਹਮਦਰਦੀ ਹੋਣੀ ਚਾਹੀਦੀ ਹੈ, ਕਿਉਂਕਿ ਪੰਜਾਬ ਤਾਂ ਪਹਿਲਾਂ ਹੀ 84 ਦੇ ਦੌਰ ਦੇ ਵਿੱਚ ਸੰਤਾਪ ਹੰਢਾ ਚੁੱਕਾ ਹੈ, ਉਹੀ ਦੌਰ ਹੁਣ ਬਣਦਾ ਜਾ ਰਿਹਾ ਹੈ। ਅੱਜ ਨਸ਼ਿਆਂ ਦੇ ਨਾਲ ਪੰਜਾਬ ਦੇ ਨੌਜਵਾਨ ਮਾਰੇ ਗਏ ਹਨ। ਹੁਣ ਜੋ ਨਸ਼ੇ ਦਾ ਵਪਾਰ ਕਰਦੇ ਸੀ ਉਹ ਮਾਰੇ ਜਾ ਰਹੇ ਹਨ। ਇਹ ਸਾਡੇ ਸਾਰੇ ਆਪਣੇ ਹੀ ਹਨ, ਚਾਹੇ ਨਸ਼ਿਆਂ ਨੇ ਮਾਰਤੇ, ਚਾਹੇ ਨਸ਼ਾ ਵੇਚਣ ਵਾਲਿਆਂ ਨੇ ਮਾਰਤੇ, ਹੁਣ ਆਪਣੇ ਹੀ ਆਪਣੇ ਆਪ ਨੂੰ ਮਾਰੀ ਜਾ ਰਹੇ ਹਨ। ਇਹਦੇ ਵਿੱਚ Tringle Party Of Punjab ਜਿਹੜੀ ਕਿ ਇੱਕ ਅਲਟਰਨੇਟਿਵ ਹੱਲ ਲੈ ਕੇ ਆ ਰਹੀ ਹੈ, ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਮੰਨਦੀ ਆ, ਕਿਉਂਕਿ ਗੁਰੂ ਨਾਨਕ ਦੀ ਵਿਚਾਰਧਾਰਾ ਬਰਾਬਰਤਾ ਦੀ ਗੱਲ ਕਰਦੀ ਆ, ਮੈਨੇਜਮੈਂਟ ਦੀ ਗੱਲ ਕਰਦੀ ਆ, ਡਿਸਿਪਲਨ ਦੀ ਗੱਲ ਕਰਦੀ ਆ, ਯੂਨਿਟੀ ਆਫ ਪੰਜਾਬ ਦੀ ਗੱਲ ਕਰਦੀ ਆ, ਕਿਉਂਕਿ ਸਭ ਲੋਕ ਬਰਾਬਰ ਹਨ। ਜਦੋਂ ਬੱਚੇ 12 ਪਲੱਸ ਕਰ ਜਾਂਦੇ ਆ, ਗ੍ਰੈਜੂਏਟ ਕਰ ਜਾਂਦੇ ਆ ਜਾਂ ਪੋਸਟ ਗ੍ਰੈਜੂਏਟ ਕਰ ਜਾਂਦੇ ਆ, ਸਰਕਾਰ ਦਾ ਇੱਕ ਫਰਜ਼ ਬਣਦਾ ਉਹਨਾਂ ਲਈ ਰੁਜ਼ਗਾਰ ਪੈਦਾ ਕਰਨਾ।
ਚਾਹੇ ਉਹ ਫੈਕਟਰੀਆਂ ਲਾਉਣੀਆਂ, ਚਾਹੇ ਖੇਤੀਬਾੜੀ ਸੰਬੰਧਿਤ ਸਹਾਇਕ ਧੰਦੇ ਸ਼ੁਰੂ ਕਰਵਾਉਣੇ, ਚਾਹੇ ਬਿਜ਼ਨਸ ਕਰਵਾਉਣਾ, ਚਾਹੇ ਪੰਜਾਬ ਦੇ ਵਿੱਚ ਇੰਡਸਟਰੀ ਲਾਉਣਾ, ਤਾਂ ਜੋ ਪੰਜਾਬ ਦੇ ਨੌਜਵਾਨ ਜਿਹੜੇ ਪੜ੍ਹ ਲਿਖ ਕੇ ਬੇਰੁਜ਼ਗਾਰ ਹੋਏ ਪਏ ਉਹਨਾਂ ਨੂੰ ਰੁਜ਼ਗਾਰ ਦੇਣਾ। ਦੂਜੀ ਗੱਲ ਇਹ ਵੀ Tringle Party Of Punjab ਕਹਿੰਦੀ ਹੈ ਵੀ ਹਰ ਇੱਕ ਦੀ ਇਨਕਮ ਵਧਣੀ ਚਾਹੀਦੀ ਆ, ਕਿਉਂਕਿ ਮਜ਼ਦੂਰ ਦੀ ਦਿਹਾੜੀ 500 ਰੁਪਈਆ ਜਾਂ 600 ਰੁਪਈਆ ਹੈਗੀ ਆ, ਜਿਹਦੇ ਵਿੱਚ ਗੁਜ਼ਾਰਾ ਨਹੀਂ ਹੁੰਦਾ। Tringle Party Of Punjab ਇਹੀ ਕਹਿੰਦੀ ਆ, ਮਜ਼ਦੂਰ ਦੀ ਦਿਹਾੜੀ 1600 ਰੁਪਈਆ 8 ਘੰਟਿਆਂ ਦਾ ਹੋਣੀ ਚਾਹੀਦੀ ਹੈ। ਸਕਿੱਲ ਦੇ ਅਕੋਰਡਿੰਗ ਜਿਹੜੀ ਸੈਲਰੀ 1 ਲੱਖ ਤੋਂ ਲੈ ਕੇ 2.5 ਲੱਖ ਰੁਪਈਏ ਤੱਕ ਹੋਣੀ ਚਾਹੀਦੀ ਹੈ, ਚਾਹੇ ਉਹ ਪ੍ਰਾਈਵੇਟ ਜੋਬ ਕਰਦਾ, ਚਾਹੇ ਉਹ ਸਰਕਾਰੀ ਜੋਬ ਕਰਦਾ, ਬਰਾਬਰ ਹੋਣੀ ਚਾਹੀਦੀ ਹੈ। ਇਸੇ ਹੀ ਤਰ੍ਹਾਂ ਕਿਸਾਨਾਂ ਦੀ ਗੱਲ ਕਰਾਂਗੇ, ਕਿਸਾਨ ਵੀ ਰੁਲ ਰਹੇ ਹਨ, ਧਰਨੇ ਮੁਜ਼ਾਹਰੇ ਭੁੱਖ ਹੜਤਾਲਾਂ 'ਤੇ ਬੈਠੇ ਹਨ। ਇਹਨਾਂ ਬਾਰੇ ਵੀ ਹੁਣ ਤੱਕ ਦੀਆਂ ਸਰਕਾਰਾਂ ਸੁਹਿਰਦ ਨਹੀਂ ਹਨ। ਇਸੇ ਲਈ ਅੱਜ ਪੰਜਾਬ ਦੇ ਵਿੱਚ ਹਾਲਾਤ ਜਿਉਂ ਦੇ ਤਿਉਂ ਹੀ ਬਣੇ ਹੋਏ ਹਨ, ਕੋਈ ਪ੍ਰੋਗਰੈਸ ਨਹੀਂ ਹੋ ਰਹੀ, ਮਹਿੰਗਾਈ ਵੱਧ ਰਹੀ ਹੈ, ਅਮੀਰੀ ਗਰੀਬੀ ਦਾ ਪਾੜਾ ਵੱਧ ਰਿਹਾ ਹੈ, ਬੇਰੁਜ਼ਗਾਰੀ ਵੱਧ ਰਹੀ ਹੈ। ਇਸ ਨੂੰ ਠੱਲ੍ਹ ਪਾਉਣ ਵਾਸਤੇ Tringle Party Of Punjab, ਜਿਹੜੀ ਕਿ ਨਵੀਂ ਪਾਰਟੀ ਹੈ, ਨਵੇਂ ਏਜੰਡੇ ਲੈ ਕੇ ਪੰਜਾਬ ਦੇ ਲੋਕਾਂ ਦੇ ਰੂਬਰੂ ਹੋ ਰਹੀ ਹੈ। ਇਹਨਾਂ ਦੇ ਏਜੰਡਿਆਂ ਨੂੰ ਵੱਧ ਤੋਂ ਵੱਧ ਸਮਝਣ ਦੀ ਕੋਸ਼ਿਸ਼ ਕਰੋ, ਘਰ ਘਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋ, ਆਂਢੀਆਂ ਗੁਆਂਢੀਆਂ ਨੂੰ, ਰਿਸ਼ਤੇਦਾਰਾਂ ਨੂੰ, ਬਾਹਰ ਸਾਡੇ ਰਿਸ਼ਤੇਦਾਰ ਬੈਠੇ ਹਨ ਉਹਨਾਂ ਨੂੰ ਵੀ ਦੱਸਣ ਦੀ ਕੋਸ਼ਿਸ਼ ਕਰੋ, ਕਿਉਂਕਿ ਇੱਕੋ ਇੱਕ ਪਾਰਟੀ ਹੈ Tringle Party Of Punjab, ਜਿਹੜੀ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਹੀ ਪਾਰਟੀ ਹੈ। ਪੰਜਾਬ ਦੇ ਲੋਕਾਂ ਦੇ ਨੁਮਾਇੰਦੇ ਹੀ ਚੁਣੇ ਜਾਣਗੇ, ਜਿਹਦੇ ਵਿੱਚ ਅਸੀਂ ਇਹ ਕਹਿੰਦੇ ਹਾਂ ਮਜ਼ਦੂਰ ਕੈਂਡੀਡੇਟ ਬਣ ਸਕਦਾ ਹੈ, ਛੋਟੇ ਦੁਕਾਨਦਾਰ ਕੈਂਡੀਡੇਟ ਬਣ ਸਕਦੇ ਹਨ, ਕਿਸਾਨ ਕੈਂਡੀਡੇਟ ਬਣ ਸਕਦੇ ਹਨ। ਜਾਣੀ ਕਿ ਸਾਰਿਆਂ ਵਾਸਤੇ ਇੱਕੋ ਇੱਕ ਪਾਰਟੀ Tringle Party Of Punjab, ਜਿਹੜੀ ਕਿ ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ।
ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਮਿਲ ਸਕਦੇ ਹੋ। ਸਾਡਾ YouTube channel Triangle Party Punjab, ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਪੰਜਾਬ ਦੇ ਹਾਲਾਤਾਂ ਬਾਰੇ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।